ਕੀ ਨਾਮ ਸਰ ਆਪਣਾ?
ਸਤਨਾਮ ਸਿੰਘ ਮਨਿਆਲਾ।
ਸਰਦਾਰ ਜੀ, ਜਿਹੜੀ ਕਿਸਾਨ ਦੀ ਡੈਥ ਹੋਈ ਹੈ, ਡੈਥ ਕਦੋਂ ਹੋਈ ਹੈ, ਕਾਰਨ ਕੀ, ਕੀ ਖਾਇਆ ਇਹਨਾਂ ਨੇ, ਕਿਹੜੀ ਜਗ੍ਹਾ ਹੋਈ ਹੈ?
ਇਹ ਜੀ ਸ਼ੰਭੂ ਬਾਰਡਰ ਤੇ ਆਪਣੀ ਵਾਰੀ ਅਨੁਸਾਰ 9 ਮਹੀਨੇ ਤੋਂ ਆ ਰਹੇ ਸੀ ਤੇ ਕੱਲ੍ਹ ਅੱਜ ਸਵੇਰੇ ਇਹਨਾਂ ਨੇ 9:30 ਵਜੇ ਸਲਫਾਸ ਗੋਲੀਆਂ ਖਾਧੀਆਂ। ਸਰਕਾਰ ਤੋਂ ਦੁਖੀ ਹੋ, ਕੇਂਦਰ ਸਰਕਾਰ ਤੋਂ ਦੁਖੀ ਹੋ ਕੇ, ਜੋ ਡੱਲੇਵਾਲ ਸਾਹਿਬ ਦਾ ਦੁੱਖ ਨਹੀਂ ਇਹਨਾਂ ਤੋਂ ਜਰਿਆ ਗਿਆ, ਵੇਖ ਕੇ ਵੀ ਰੋਜ਼-ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਮਰ ਰਹੇ ਆ, ਉਹ ਵੇਖ ਕੇ ਇਹਨੇ ਅੱਜ 9, 9:30 ਵਜੇ ਗੋਲੀਆਂ ਖਾਧੀਆਂ ਸਲਫਾਸ ਦੀਆਂ।
ਕੀ ਫੈਮਿਲੀ ਕੌਣ ਕੌਣ ਹੈ ਇਹਨਾਂ ਦੀ?
ਫੈਮਿਲੀ ਜੀ, ਇਹਨਾਂ ਦਾ ਪਿੰਡ ਆ ਬਹੁਵਿੰਡ, ਸਾਡਾ ਪਿੰਡ ਮਨਿਆਲਾ ਜੱਟ ਸਿੰਘ ਆ। ਫੈਮਿਲੀ ਤੇ ਇਹਨਾਂ ਦਾ ਭਰਾ ਵਾ ਇੱਕ, ਤੇ ਇਹ ਜ਼ਿਆਦਾ ਤਾਂ ਨਹੀਂ ਇਹਨਾਂ ਦੇ ਪਰਿਵਾਰ ਨੂੰ ਜਾਣਦੇ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਜੁੜੇ ਹੋਏ ਸਰਵਣ ਸਿੰਘ ਪੰਧੇਰ ਨਾਲ, ਤੇ ਵਾਰੀ ਅਨੁਸਾਰ ਇਹ ਹਰ ਵਾਰੀ ਦੇ ਨਾਲ ਇੱਥੇ ਜ਼ਰੂਰ ਆਉਂਦੇ।
ਕਿਹੜੇ ਮੋਰਚੇ ਦੇ ਬੈਠੇ ਸੀ?
ਸ਼ੰਭੂ ਮੋਰਚਾ।
ਕਿੰਨੇ ਵਜੇ ਦੀ ਗੱਲ ਹੈ?
9:30 ਵਜੇ ਇਹਨਾਂ ਖਾਧੀਆਂ ਗੋਲੀਆਂ ਜੀ, ਤੇ ਮੁੜ ਕੇ ਅਸੀਂ ਉੱਥੋਂ ਲੈ ਕੇ ਆਏ ਹਾਂ ਰਾਜਪੁਰਾ ਹਸਪਤਾਲ। ਰਾਜਪੁਰਾ ਹਸਪਤਾਲ ਤੋਂ ਮੁੜ ਕੇ ਉਹਨਾਂ ਰੈਫਰ ਕਰਤਾ ਰਜਿੰਦਰਾ ਹਸਪਤਾਲ। ਇੱਥੇ ਮੇਰੇ ਹਿਸਾਬ ਨਾਲ ਇਹਨਾਂ ਦੀ ਆਉਂਦੇ ਆਉਂਦੇ ਹੀ ਮੌਤ ਹੋ ਗਈ ਜੀ।
ਕਿਵੇਂ ਜੋ ਇਨਸਾਫ ਕਰਦੇ ਹੋ, ਸਰਕਾਰ ਕੀ ਕਹਿੰਦਾ?
ਇਨਸਾਫ ਤਾਂ ਅਸੀਂ ਜੀ ਇਹੋ ਹੀ ਚਾਹੁੰਦੇ ਹਾਂ ਵੀ ਸਾਨੂੰ ਕੋਈ ਜਿਹੜੀਆਂ ਮੰਗਾਂ ਬੈਠੇ ਹਾਂ, ਜਿਨ੍ਹਾਂ ਮੰਗਾਂ ਵਾਸਤੇ, ਉਹ ਮੰਗਾਂ ਮੰਗੀਆਂ ਜਾਣ ਤੇ ਅਸੀਂ ਆਪਣੇ ਘਰ ਨੂੰ ਜਾਈਏ। ਰੋਜ਼ ਰੋਜ਼ ਮਰਨ ਨਾਲੋਂ ਸਾਡੇ ਤੋਂ ਇੱਕੇ ਵਾਰੀ ਜਿੰਨੀਆਂ ਜਾਨਾਂ ਲੈਣੀਆਂ ਚਾਹੁੰਦੀ ਸਰਕਾਰ, ਅਸੀਂ ਦੇਣ ਨੂੰ ਤਿਆਰ ਹਾਂ, ਪਰ ਸਾਨੂੰ ਰੋਜ਼ ਸਾਡੀ ਇੱਕ ਇੱਕ ਕਰਕੇ ਜਾਨ ਨਾ ਲਵੇ, ਕਿਉਂਕਿ ਸਰਕਾਰ, ਕਿਸਾਨਾਂ ਦੀਆਂ ਜਾਨਾਂ ਬਹੁਤ ਕੀਮਤੀ ਆ। ਸੜਕਾਂ 'ਤੇ ਬੈਠੇ ਹਾਂ, ਕੋਈ ਸਾਡਾ ਹੱਲ ਕੀਤਾ ਜਾਵੇ।
ਕੀ ਨਾਮ ਸਰ ਆਪਣਾ?
ਸਤਨਾਮ ਸਿੰਘ ਮਨਿਆਲਾ।
ਸਰਦਾਰ ਜੀ, ਜਿਹੜੀ ਕਿਸਾਨ ਦੀ ਡੈਥ ਹੋਈ ਹੈ, ਡੈਥ ਕਦੋਂ ਹੋਈ ਹੈ, ਕਾਰਨ ਕੀ, ਕੀ ਖਾਇਆ ਇਹਨਾਂ ਨੇ, ਕਿਹੜੀ ਜਗ੍ਹਾ ਹੋਈ ਹੈ?
ਇਹ ਜੀ ਸ਼ੰਭੂ ਬਾਰਡਰ ਤੇ ਆਪਣੀ ਵਾਰੀ ਅਨੁਸਾਰ 9 ਮਹੀਨੇ ਤੋਂ ਆ ਰਹੇ ਸੀ ਤੇ ਕੱਲ੍ਹ ਅੱਜ ਸਵੇਰੇ ਇਹਨਾਂ ਨੇ 9:30 ਵਜੇ ਸਲਫਾਸ ਗੋਲੀਆਂ ਖਾਧੀਆਂ। ਸਰਕਾਰ ਤੋਂ ਦੁਖੀ ਹੋ, ਕੇਂਦਰ ਸਰਕਾਰ ਤੋਂ ਦੁਖੀ ਹੋ ਕੇ, ਜੋ ਡੱਲੇਵਾਲ ਸਾਹਿਬ ਦਾ ਦੁੱਖ ਨਹੀਂ ਇਹਨਾਂ ਤੋਂ ਜਰਿਆ ਗਿਆ, ਵੇਖ ਕੇ ਵੀ ਰੋਜ਼ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਮਰ ਰਹੇ ਆ, ਉਹ ਵੇਖ ਕੇ ਇਹਨੇ ਅੱਜ 9, 9:30 ਵਜੇ ਗੋਲੀਆਂ ਖਾਧੀਆਂ ਸਲਫਾਸ ਦੀਆਂ।
ਕੀ ਫੈਮਿਲੀ ਕੌਣ ਕੌਣ ਹੈ ਇਹਨਾਂ ਦੀ?
ਫੈਮਿਲੀ ਜੀ, ਇਹਨਾਂ ਦਾ ਪਿੰਡ ਆ ਬਹੁਵਿੰਡ, ਸਾਡਾ ਪਿੰਡ ਮਨਿਆਲਾ ਜੱਟ ਸਿੰਘ ਆ। ਫੈਮਿਲੀ ਤੇ ਇਹਨਾਂ ਦਾ ਭਰਾ ਵਾ ਇੱਕ, ਤੇ ਇਹ ਜ਼ਿਆਦਾ ਤਾਂ ਨਹੀਂ ਇਹਨਾਂ ਦੇ ਪਰਿਵਾਰ ਨੂੰ ਜਾਣਦੇ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਜੁੜੇ ਹੋਏ ਸਰਵਣ ਸਿੰਘ ਪੰਧੇਰ ਨਾਲ, ਤੇ ਵਾਰੀ ਅਨੁਸਾਰ ਇਹ ਹਰ ਵਾਰੀ ਦੇ ਨਾਲ ਇੱਥੇ ਜ਼ਰੂਰ ਆਉਂਦੇ।
ਕਿਹੜੇ ਮੋਰਚੇ ਦੇ ਬੈਠੇ ਸੀ?
ਸ਼ੰਭੂ ਮੋਰਚਾ।
ਕਿੰਨੇ ਵਜੇ ਦੀ ਗੱਲ ਹੈ?
9:30 ਵਜੇ ਇਹਨਾਂ ਖਾਧੀਆਂ ਗੋਲੀਆਂ ਜੀ, ਤੇ ਮੁੜ ਕੇ ਅਸੀਂ ਉੱਥੋਂ ਲੈ ਕੇ ਆਏ ਹਾਂ ਰਾਜਪੁਰਾ ਹਸਪਤਾਲ। ਰਾਜਪੁਰਾ ਹਸਪਤਾਲ ਤੋਂ ਮੁੜ ਕੇ ਉਹਨਾਂ ਰੈਫਰ ਕਰਤਾ ਰਜਿੰਦਰਾ ਹਸਪਤਾਲ। ਇੱਥੇ ਮੇਰੇ ਹਿਸਾਬ ਨਾਲ ਇਹਨਾਂ ਦੀ ਆਉਂਦੇ ਆਉਂਦੇ ਹੀ ਮੌਤ ਹੋ ਗਈ ਜੀ।
ਕਿਵੇਂ ਜੋ ਇਨਸਾਫ ਕਰਦੇ ਹੋ, ਸਰਕਾਰ ਕੀ ਕਹਿੰਦਾ?
ਇਨਸਾਫ ਤਾਂ ਅਸੀਂ ਜੀ ਇਹੋ ਹੀ ਚਾਹੁੰਦੇ ਹਾਂ ਵੀ ਸਾਨੂੰ ਕੋਈ ਜਿਹੜੀਆਂ ਮੰਗਾਂ ਬੈਠੇ ਹਾਂ, ਜਿਨ੍ਹਾਂ ਮੰਗਾਂ ਵਾਸਤੇ, ਉਹ ਮੰਗਾਂ ਮੰਗੀਆਂ ਜਾਣ ਤੇ ਅਸੀਂ ਆਪਣੇ ਘਰ ਨੂੰ ਜਾਈਏ। ਰੋਜ਼ ਰੋਜ਼ ਮਰਨ ਨਾਲੋਂ ਸਾਡੇ ਤੋਂ ਇੱਕੇ ਵਾਰੀ ਜਿੰਨੀਆਂ ਜਾਨਾਂ ਲੈਣੀਆਂ ਚਾਹੁੰਦੀ ਸਰਕਾਰ, ਅਸੀਂ ਦੇਣ ਨੂੰ ਤਿਆਰ ਹਾਂ, ਪਰ ਸਾਨੂੰ ਰੋਜ਼ ਸਾਡੀ ਇੱਕ ਇੱਕ ਕਰਕੇ ਜਾਨ ਨਾ ਲਵੇ, ਕਿਉਂਕਿ ਸਰਕਾਰ, ਕਿਸਾਨਾਂ ਦੀਆਂ ਜਾਨਾਂ ਬਹੁਤ ਕੀਮਤੀ ਆ। ਸੜਕਾਂ 'ਤੇ ਬੈਠੇ ਹਾਂ, ਕੋਈ ਸਾਡਾ ਹੱਲ ਕੀਤਾ ਜਾਵੇ।